ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਦੋਨੋਂ ਮੀਆਂ ਬੀਬੀ ਵੀ ਬਹੁਤ ਹੀ ਵਧੀਆ। ਦੇਖ ਹੀ ਸਕਦੇ ਤੁਸੀਂ, ਬੈਠੇ ਆ ਟੌਰ ਨਾਲ। ਤੇ ਮੈਂ ਉੱਪਰ ਆਈ ਸੀ ਇਹਨਾਂ ਨੂੰ ਦੇਖਣ ਵਾਸਤੇ, ਮੈਂ ਕਿਹਾ ਚਲੋ ਵਲੌਗ ਹੀ ਸ਼ੂਟ ਕਰ ਲੈਂਦੇ ਆ। ਤੁਸੀਂ ਬੋਲਦੇ ਕਾਹਤੇ ਨਹੀਂ ਹੁੰਦੇ? ਇਹ ਨਹੀਂ ਬੋਲਦੇ ਵਲੌਗ 'ਚ, ਚੁੱਪ ਚੁੱਪ ਰਹਿੰਦੇ ਨੇ, ਵੈਸੇ ਵੀ ਨਹੀਂ ਬੋਲਦੇ, ਇਹਨਾਂ ਦੇ ਨੇਚਰ 'ਚ ਨਹੀਂ ਹੈਗਾ ਬੋਲਣਾ। ਨੀਚੇ ਚੱਲਦੇ ਆਂ, ਕੰਮ ਕੁੰਮ ਕਰੀਏ। ਸ਼ਾਮ ਦੇ ਵੱਜ ਗਏ 5 ਤੇ 5 ਵਜੇ ਦੇ ਹੁਣ ਕੰਮ ਜਿਹੜੇ ਸ਼ਾਮ ਦੇ 6 ਵੱਜ ਗਏ, 6 ਵੱਜ ਗਏ, ਸ਼ਾਮ ਦੇ ਕੰਮ ਕੁੰਮ ਸਟਾਰਟ ਕਰੀਏ ਤੇ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਆਪਣਾ ਜਿਹੜਾ ਕੀ ਕੀ ਕੰਮ ਕਰਦੀ ਆ, ਉਹੀ ਮਾੜਾ ਮੋਟਾ ਛੋਟਾ ਜਿਹਾ ਵਲੌਗ ਪਾਉਂਗੀ।
6 ਵੱਜ ਗਏ।
ਹੱਸੋ, ਹੱਸ ਪਓ। ਤੁਹਾਡੀ ਸਮਾਈਲ ਵੀ ਨਹੀਂ ਤੁਸੀਂ ਕਰ ਸਕਦੇ? ਕਹਿੰਦੇ ਨਹੀਂ। ਖੜੂਸ। ਹੈਲੋ ਜੀ ਗਾਇਸ, ਮੈਂ ਚਾਵਲ ਬਣਾਉਣ ਲੱਗੀ ਹਾਂ ਤੇ ਚਾਵਲਾਂ ਲਈ ਮੈਂ ਇੱਕ ਕੜਛੀ ਜਿਹੜੀ ਤੇਲ ਦੀ ਹੈਗੀ ਆ ਉਹ ਪਾ ਲਈ ਹੈ ਤੜਕਾ ਲਗਾਉਣ ਵਾਸਤੇ, ਠੀਕ ਹੈ ਜੀ। ਤੇ ਤੇਲ ਨੂੰ ਪਹਿਲਾਂ ਥੋੜ੍ਹਾ ਜਿਹਾ ਗਰਮ ਹੋ ਲੈਣ ਦੇਵਾਂਗੇ, ਉਸ ਤੋਂ ਬਾਅਦ ਅਸੀਂ ਤੜਕਾ ਵਗੈਰਾ ਲਗਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਤੇਲ ਥੋੜ੍ਹਾ ਜਿਹਾ ਗਰਮ ਹੋ ਜਾਵੇ। ਤੇਲ ਸਾਡਾ ਗਰਮ ਹੋ ਗਿਆ ਤੇ ਅਸੀਂ ਇੱਕ ਚਮਚ ਜੀਰੇ ਦਾ ਪਾ ਦਾਂਗੇ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਪਿਆਜ਼। ਬਸ ਜੀਰੇ ਨੂੰ ਹਲਕਾ ਗੋਲਡਨ ਕਰਨਾ ਸੀਗਾ, ਉਹ ਸਾਡਾ ਹੋ ਗਿਆ ਸੀਗਾ। ਤੇ ਹੁਣ ਅਸੀਂ ਪਿਆਜ਼ ਨੂੰ ਵੀ ਹਲਕਾ ਗੋਲਡਨ ਕਰ ਲਵਾਂਗੇ ਤੇ ਜ਼ਿਆਦਾ ਅਸੀਂ ਸਮਾਨ ਨਹੀਂ ਪਾਵਾਂਗੇ, ਅਦਰਕ ਔਰ ਲਸਣ ਨਹੀਂ ਪਾਵਾਂਗੇ, ਕਿਉਂਕਿ ਬੱਚਿਆਂ ਨੇ ਸਕੂਲ ਲੈ ਕੇ ਜਾਣੇ ਨੇ ਚਾਵਲ ਤੇ ਬੱਚਿਆਂ ਨੂੰ ਬੱਚੇ ਲਾਈਕ ਨਹੀਂ ਕਰਦੇ ਹੈਗੇ। ਬੱਚਿਆਂ ਦੇ ਅਕੋਰਡਿੰਗ ਸਕੂਲ ਟਿਫਨ ਵਾਸਤੇ ਜਿਹੜੇ ਚਾਵਲ ਹੈਗੇ ਆ ਇਹ ਮੈਂ ਤਿਆਰ ਕਰਨ ਲੱਗੀ ਹਾਂ। ਤੇ ਹੁਣ ਅਸੀਂ ਟਮਾਟਰ ਔਰ ਮਿਰਚਾਂ ਪਾ ਦਾਂਗੇ।
ਨਾਲ ਅਸੀਂ 1 ਚਮਚ ਨਮਕ ਦਾ ਪਾਵਾਂਗੇ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੁਸੀਂ ਘੱਟ ਵੱਧ ਖਾਂਦੇ ਹੋ ਤੇ ਤੁਸੀਂ ਘੱਟ ਵੱਧ ਆਪਣਾ ਜਿਹੜਾ ਨਮਕ ਹੈਗਾ ਉਹ ਪਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਅਸੀਂ, ਮੇਰਾ ਮਸਾਲਾ ਜਿਹੜਾ ਹੈਗਾ ਉਹ ਭੁੰਨ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਹਲਦੀ ਐਡ ਕਰੂੰਗੀ, ਠੀਕ ਹੈ ਜੀ। ਤੁਸੀਂ ਚਾਹੋ ਤੇ ਹੋਰ ਵੀ ਮਸਾਲੇ ਐਡ ਕਰ ਸਕਦੇ ਹੋ, ਲੇਕਿਨ ਮੈਂ ਬਿਲਕੁਲ ਸਿੰਪਲ ਵਾਲੇ ਚਾਵਲ ਬਣਾਉਣ ਲੱਗੀ ਹਾਂ ਤੇ ਇਹਦੇ ਲਈ ਮੈਂ ਅੱਧਾ ਚਮਚ ਜਿਹੜਾ ਹੈਗਾ ਹਲਦੀ ਦਾ ਬਸ ਐਡ ਕਰੂੰਗੀ, ਕਲਰ ਵਾਸਤੇ, ਹੋਰ ਕੁਛ ਨਹੀਂ। ਤੇ ਆਲੂ ਵੀ ਐਡ ਕਰ ਦਵਾਂਗੇ ਅਸੀਂ। ਆਲੂ ਮੈਂ ਧੋ ਕੇ ਰੱਖ ਲਏ ਸੀਗੇ ਤੇ ਹੁਣ ਅਸੀਂ ਆਲੂ ਐਡ ਕਰ ਲਾਂਗੇ। ਹੁਣ ਮਤਲਬ ਕਿ ਅੱਜ ਮੇਰੇ ਕੋਲ ਪ੍ਰੋਪਰ ਸਮਾਨ ਹੈ ਨਹੀਂ ਸੀਗਾ, ਜਿੱਦਾਂ ਕਿ ਅਸੀਂ ਉਹ ਵੀ ਪਾ ਸਕਦੇ ਆ, ਕੀ ਕਹਿੰਦੇ ਹੁੰਦੇ ਉਹਨੂੰ, ਹਰੇ ਮਟਰ ਵਗੈਰਾ, ਗਾਜਰਾਂ, ਸਬਜ਼ੀਆਂ ਐਡ ਕਰ ਸਕਦੇ ਆ, ਲੇਕਿਨ ਮੈਂ ਬਿਲਕੁਲ ਸਿੰਪਲ ਬਣਾਉਣ ਲੱਗੀ ਹਾਂ। ਤੇ ਇੱਥੇ ਮੈਂ ਜਿਹੜੇ ਚਾਵਲ ਹੈਗੇ ਉਹ ਐਡ ਕਰ ਦੂੰਗੀ। ਚਾਵਲ ਮੈਂ 1.5 ਕੌਲੀ ਲਈ ਸੀਗੀ, 1.5 ਕੌਲੀ ਦੇ ਵਿੱਚ ਅਸੀਂ ਤਿੰਨ ਕੌਲੀਆਂ ਜਿਹੜੀਆਂ ਹੈਗੀਆਂ ਉਹ ਪਾਣੀ ਦੀਆਂ ਪਾਵਾਂਗੇ। ਤੇ ਮੈਂ ਨਾਲ ਹੀ ਬਸ ਪਾਣੀ ਵੀ ਨਾਲ ਹੀ ਪਾ ਦਿੱਤਾ ਸੀਗਾ। ਚਾਵਲ ਮੈਂ ਪ੍ਰੋਪਰ ਧੋ ਕੇ ਰੱਖ ਲਏ ਸੀਗੇ। ਕੁੱਕਰ ਨੂੰ ਅਸੀਂ ਬੰਦ ਕਰ ਦੇਵਾਂਗੇ। ਤਿੰਨ ਅਸੀਂ ਸੀਟੀਆਂ ਲਵਾ ਲਾਂਗੇ, ਠੀਕ ਹੈ ਜੀ, ਤਿੰਨ ਸੀਟੀਆਂ ਲਵਾਉਣੀਆਂ ਨੇ। ਐਨੇ ਮੈਂ ਹੋਰ ਕੰਮ ਕਰ ਲਵਾਂ। ਗਾਇਸ, ਗੈਸ ਬੰਦ ਕਰ ਦਿੱਤਾ ਤੇ ਤਿੰਨ ਸੀਟੀਆਂ ਵੱਜ ਗਈਆਂ ਤੇ ਅਸੀਂ ਹੁਣ ਖੋਲ੍ਹ ਕੇ ਜਿਹੜਾ ਹੈਗਾ ਇਹਨੂੰ ਦੇਖ ਲਵਾਂਗੇ, ਠੀਕ ਹੈ ਜੀ। ਤੇ ਹੁਣ ਅਸੀਂ ਟਿਫਨ ਵਗੈਰਾ 'ਚ ਪੈਕ ਕਰਾਂਗੇ, ਠੀਕ ਹੈ।
ਤੁਸੀਂ ਇਹਨਾਂ ਨੂੰ ਦਹੀਂ ਦੇ ਨਾਲ ਵੀ ਸਰਵ ਕਰ ਸਕਦੇ ਹੋ, ਠੀਕ ਹੈ ਜੀ। ਘੇ ਵੀ ਪਾ ਸਕਦੇ ਹੋ, ਮੱਖਣ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦੇ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ।
ਗਾਇਜ਼, ਇੱਥੇ ਨਾ ਮੈਂ ਗੱਗੂ ਹੁਣਾਂ ਦਾ ਜਿਹੜਾ ਟਿਫਨ ਹੈਗਾ ਉਹ ਰੈਡੀ ਕਰਨ ਲੱਗ ਗਈ ਸੀਗੀ ਸਵੇਰ ਦੇ। ਮੈਂ ਵੈਸੇ ਰਾਤ ਥੋੜ੍ਹੀ ਜਿਹੀ ਕਲਿੱਪ ਲਈ ਸੀਗੀ, ਮਤਲਬ ਸ਼ਾਮੀ ਕੋਠੇ 'ਤੇ, ਫਿਰ ਮੈਂ ਸਿੱਧਾ ਹੀ ਸਵੇਰ ਤੋਂ ਹੀ ਸਟਾਰਟ ਕਰਤਾ ਸੀਗਾ ਵਲੌਗ। ਤੇ ਇੱਥੇ ਮੈਂ ਚਾਵਲ ਚੂਵਲ ਬਣਾ ਕੇ ਗੱਗੀ ਦੇ ਟਿਫਨ ਦੇ ਵਿੱਚ ਮੈਂ ਪੈਕ ਕਰ ਦਿੱਤੇ। ਜੈਸਮੀਨ ਖਾ ਕੇ ਜਾਊਗੀ, ਕਿਉਂਕਿ ਜੈਸਮੀਨ ਦੇ ਪੇਪਰ ਚੱਲਦੇ ਪਏ ਆ ਨਾ ਪ੍ਰੀ ਬੋਰਡ ਦੇ, ਇਸ ਕਰਕੇ ਜੈਸਮੀਨ ਜਿਹੜਾ ਖਾ ਕੇ ਚਲੇ ਜਾਊਗੀ ਤੇ ਆ ਕੇ ਖਾ ਲੂਗੀ, ਕਿਉਂਕਿ 12 ਵਜੇ ਉਹਨੇ ਆ ਜਾਣਾ ਹੁੰਦਾ ਹੈ, ਠੀਕ ਹੈ ਜੀ। ਤੇ ਮੈਂ ਬਸ ਇੱਥੇ ਪਾ ਲਏ ਸੀ ਪਲੇਟ ਵਿੱਚ ਜੈਸਮੀਨ ਵਾਸਤੇ, ਗੱਗੂ ਵੀ ਖਾ ਕੇ ਤਾਂ ਜਾਊਗਾ, ਹੈ ਨਾ ਜੀ। ਤੇ ਬਸ ਉਹ ਹੁਣ ਚਲੇ ਜਾਣਗੇ ਸਕੂਲ।
ਕੱਲ੍ਹ ਨੂੰ ਮੇਰਾ ਉਹਨਾਂ ਨੇ ਵਲੌਗ ਦੇਖ ਲੈਣਾ, ਉਹਦੇ ਵਿੱਚ ਤੈਂ ਨਾਮ ਲੈਂਦੀ ਹੋਣਾ ਭਈ। ਹਾਂ ਹਾਂ, ਨਾਮ ਲੈ ਰਹੀ ਥੀ ਜੈਸਮੀਨ। ਹੈਲੋ ਕਰ, ਹੈਲੋ ਕਰ, ਹੈਲੋ ਕਰ। ਡਾਂਸ ਕਰਨ ਨੂੰ ਕਿਹਾ ਤੈਨੂੰ? ਡਾਂਸ ਕਰਨ ਨੂੰ ਕਿਹਾ ਤੈਨੂੰ? ਡਾਂਸ ਨਹੀਂ ਕਰਨਾ। ਹੈਲੋ ਕਰ, ਹੈਲੋ, ਹੈਲੋ ਕਰ। ਜੈਕੂ, ਹੈਲੋ ਕਰੀ। ਨਹੀਂ ਕਰਨੀ। ਬਾਏ। ਆ ਜਾ, ਆ ਜਾ ਅੰਦਰ। ਜੈਕ, ਆ ਜਾ। ਡੁੱਗੂ ਕਿੱਥੇ ਗਈ?
ਕਿ ਮੈਂ ਆ ਗਈ ਸੀ ਰੂਮ 'ਚ। ਰੂਮ 'ਚ ਆ ਕੇ ਦੇਖਿਆ ਤਾਂ ਮੈਂ ਇੰਨਾ ਖਲਾਰਾ ਪਿਆ ਵਾ, ਕਿਉਂਕਿ ਹੁਣੀ ਰੂਮ ਜਿਹੜਾ ਫ੍ਰੀ ਹੋਇਆ, ਬੱਚੇ ਸਕੂਲ ਚਲੇ ਗਏ, ਤਾਂ ਉਸ ਤੋਂ ਬਾਅਦ ਮੇਰਾ ਜਿਹੜਾ ਕੰਮ ਹੈਗਾ ਹੈ ਨਾ ਸਾਫ਼ ਸਫਾਈ ਦਾ, ਉਹ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਤੇ ਬਸ ਮੈਂ ਜਿਹੜੇ ਕੱਪੜੇ ਹੈਗੇ ਆ ਉਹ ਚੱਕਣ ਲੱਗ ਗਈ ਸੀਗੀ। ਰਾਤ ਨੂੰ ਜੈਸਮੀਨ ਮੰਜੇ 'ਤੇ ਸੌਂਦੀ ਹੁੰਦੀ ਹੈ ਤੇ ਅਸੀਂ ਬੈੱਡ 'ਤੇ ਸੌਂਦੇ ਹੁੰਦੇ ਹਾਂ ਜੀ, ਠੀਕ ਹੈ ਜੀ। ਅਸੀਂ ਤਿੰਨੋਂ ਜਣੇ ਬੈੱਡ 'ਤੇ ਸੌਂਦੇ ਹਾਂ ਤੇ ਜੈਸਮੀਨ ਮੰਜੇ 'ਤੇ ਸੌਂਦੀ ਹੁੰਦੀ ਹੈ, ਕਿਉਂਕਿ ਜੈਸਮੀਨ ਵਾਸਤੇ ਅਸੀਂ ਮੰਜਾ ਹੀ ਲਾਇਆ। ਛੋਟੀ ਜਿਹੀ ਸੀਗੀ ਜੈਸਮੀਨ ਜਦੋਂ ਮੰਜੇ 'ਤੇ ਸੌਣ ਲੱਗ ਗਈ ਸੀ। ਜੈਸਮੀਨ ਨਾ ਮੇਰੇ ਮੂੰਹ ਵੱਲ ਦੇਖਦੀ ਪਈ ਹੈ ਤੇ ਜੈਸਮੀਨ ਵਾਸਤੇ ਮੰਜਾ ਹੀ ਹੈ ਸੀ। ਤੇ ਬਸ ਫਿਰ ਮੈਂ ਮੰਜਾ ਜਿਹੜਾ ਚੱਕ ਦਿੱਤਾ ਜੀ, ਠੀਕ ਹੈ ਜੀ। ਤੇ ਬਾਕੀ ਕੱਪੜੇ ਕੁੱਪੜੇ ਚੱਕ ਦਾਂਗੇ, ਭਾਂਡੇ ਜਿਹੜੇ ਹੈਗੇ ਆ ਉਹ ਇਕੱਠੇ ਕਰਕੇ ਰੱਖ ਦਾਂਗੇ ਤੇ ਜੈਸਮੀਨ ਦੀਆਂ ਜਿਹੜੀਆਂ ਬੁੱਕਾਂ ਹੈਗੀਆਂ ਉਹ ਅਲਮਾਰੀ 'ਚ ਸਿੱਟ ਦੇਵਾਂਗੇ। ਅਲਮਾਰੀ 'ਚ ਰੱਖ ਦਿੱਤੀਆਂ ਬੁੱਕਾਂ ਜੈਸਮੀਨ ਦੀਆਂ ਜੀ, ਠੀਕ ਹੈ, ਸਾਂਭ ਕੇ ਰੱਖ ਦਿੱਤੀਆਂ। ਤੇ ਭਾਂਡੇ ਜਿਹੜੇ ਹੈਗੇ ਆ ਮੈਂ ਚੱਕ ਲੂੰਗੀ ਸਾਰੇ ਹੀ, ਬੈੱਡ 'ਤੇ ਜਿਹੜਾ ਸਮਾਨ ਹੈਗਾ ਇਹ ਸਾਰਾ ਚੱਕ ਦੂੰਗੀ ਤੇ ਸਾਫ਼ ਸਫਾਈ ਕਰ ਦੂੰਗੀ ਸਾਰੇ ਘਰ ਦੀ। ਤੇ ਜੈਸਮੀਨ ਮੈਨੂੰ ਇਸ ਟਾਈਮ ਤੰਗ ਕਰਨ ਲੱਗੀ ਹੋਈ ਹੈ, ਇਹਨੂੰ ਸ਼ਰਮ ਹੀ ਨਹੀਂ ਹੈਗੀ ਇਹਨਾਂ ਨੂੰ, ਜਾਂ ਦੇਖੋ ਤੰਗ ਹੀ ਕਰਦੇ ਰਹਿੰਦੇ ਆ। ਤੇ ਇਹਨਾਂ ਦਾ ਫੋਨ ਪਿਆ ਸੀਗਾ ਮੰਜੇ ਤੇ। ਮੈਂ ਜਿਹੜੀ ਹੈਗੀ ਆ ਸਾਰਾ ਕੁਛ ਚੱਕ ਕੇ, ਸਾਰਾ ਸਮਾਨ ਜਿਹੜਾ ਹੈਗਾ ਚੱਕ ਦੂੰਗੀ ਚੰਗੀ ਤਰ੍ਹਾਂ। ਤੇ ਕਾਟਨ ਦੀ ਹੋਈ ਚਾਦਰ ਵਿਛਾਈ ਹੋਈ ਹੈ ਮੈਂ, ਸਿਆਲ ਵਾਲੀ ਨਹੀਂ ਵਿਛਾਈ ਹੋਈ। ਤੇ ਉਹ ਵਿਛਾਣੀ ਹੈ, ਮੈਂ ਕੱਲ੍ਹ ਨੂੰ ਵਿਛਾਊਂਗੀ ਉਹ। ਕੱਲ੍ਹ ਨੂੰ ਡੀਪ ਕਲੀਨਿੰਗ ਕਰਾਂਗੇ ਨਾਲੇ ਘਰ ਦੀ ਪੂਰੇ ਦੀ, ਅਤੇ ਨਾਲੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਜਿਹੜੀ ਡੀਪ ਕਲੀਨਿੰਗ ਆ ਉਹ ਕਿੱਦਾਂ ਕਰਦੀ ਹੁੰਦੀ ਹਾਂ ਆਪਣੇ ਪੂਰੇ ਘਰ ਦੀ। ਦੇਖ ਲਓ, ਲੋਕਾਂ ਨੇ ਝਾੜੂ ਪੋਚੇ ਵਾਲੀਆਂ ਰੱਖੀਆਂ ਹੋਈਆਂ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਸੁਣਿਓ ਜੀ, ਮੈਂ ਝਾੜੂ ਪੋਚੇ ਵਾਲੀ ਰੱਖ ਲਾਂ? ਅਤੇ ਮੈਨੂੰ ਕਹਿੰਦੇ ਤੂੰ ਹੈਗੀ ਆ, ਹੋਰ ਕਿੰਨੀਆਂ ਕੁ ਰੱਖੂੰਗਾ ਮੈਂ। ਫਿਰ ਮੈਂ ਚੁੱਪ ਹੋ ਗਈ। ਮੈਂ ਕਿਹਾ ਚੱਲ ਹੈ ਨਾ, ਨਾਲੇ ਕੰਮ ਬੰਦਾ ਕਰਦਾ ਰਹਿੰਦਾ, ਨਾਲੇ ਫਿੱਟ ਰਹਿੰਦਾ ਹੈ ਨਾ ਕੰਮ ਆਪਣੇ ਘਰ ਦਾ। ਹੁਣ ਜੇ ਮੈਂ ਕੰਮ ਛੱਡ ਦੇਵਾਂ, ਬਾਅਦ ਵਿੱਚ ਫਿਰ ਕੰਮ ਨਹੀਂ ਹੁੰਦਾ। ਜੇ ਮੈਂ ਦੇਖਿਆ ਕਈ ਜਦੋਂ ਕੰਮ ਵਾਲੀ ਕੋਈ ਨਹੀਂ ਆਉਂਦੀ ਹੁੰਦੀ ਨਾ, ਤਾਂ ਬਹੁਤ ਔਖਾ ਹੋ ਜਾਂਦਾ ਵੀ ਕੰਮ ਕਰਨਾ ਹੈ ਨਾ। ਇਸ ਕਰਕੇ ਮੈਂ ਜਿਹੜਾ ਆਪਣਾ ਕੰਮ ਆਪ ਹੀ ਕਰ ਲੈਂਦੀ ਹੁੰਦੀ ਹਾਂ ਸਾਰਾ ਹੀ। ਨਾਲੇ ਤਾਂ ਫਿੱਟ ਰਹੀਦਾ, ਨਾਲੇ ਸਿਹਤ ਫਿੱਟ ਰਹਿੰਦੀ ਹੈ, ਨਾਲੇ ਬਿਮਾਰੀਆਂ ਨਹੀਂ ਲੱਗਦੀਆਂ। ਹੁਣ ਮੈਂ ਕੰਮ ਛੱਡ ਦੂੰਗੀ, ਬਾਅਦ ਵਿੱਚ ਮੈਂ ਕਹੂੰਗੀ ਹਾਏ ਅੱਜ ਤਾਂ ਮੇਰੇ 'ਤੇ ਝਾੜੂ ਹੀ ਨਹੀਂ ਲੱਗਦਾ ਪਿਆ, ਅੱਜ ਕੰਮ ਵਾਲੀ ਨਹੀਂ ਆਈ, ਫਿਰ ਔਖਾ ਹੋ ਜਾਂਦਾ ਹੈ ਨਾ ਜੀ। ਇਸ ਕਰਕੇ ਆਪਣਾ ਕੰਮ ਜਿਹੜਾ ਮੈਂ ਆਪ ਹੀ ਕਰ ਲੈਂਦੀ ਹੁੰਦੀ ਹਾਂ। ਨਾਲੇ ਇੰਨਾ ਕੰਮ ਵੀ ਨਹੀਂ ਹੁੰਦਾ, ਘਰ ਦਾ ਹੀ ਆਪਣਾ। ਰੱਖਣ ਨੂੰ ਤਾਂ ਕੀ ਹੈ, ਰੱਖ ਵੀ ਸਕਦੇ ਹਾਂ ਵੀ ਝਾੜੂ ਪੋਚੇ ਵਾਲੀ ਰੱਖ ਲਾਂਗੇ, ਅਤੇ ਮੈਂ ਵਿਹਲੀ ਨੇ ਕੀ ਕਰਨਾ ਸਾਰਾ ਦਿਨ ਹੈ ਨਾ। ਉਹੀ ਆਲਸ ਪੈ ਜੂਗਾ, ਸੌ ਬਿਮਾਰੀ ਲੱਗ ਜੂਗੀ ਸਰੀਰ ਨੂੰ ਹੈ ਨਾ। ਇਸ ਕਰਕੇ ਕੰਮ ਤਾਂ ਮੈਂ ਆਪ ਹੀ ਕਰੂੰਗੀ ਆਪਣਾ ਆਖਰੀ ਸਾਹ ਤੱਕ, ਜਦੋਂ ਤੱਕ ਮੇਰੇ ਸਾਹ ਚੱਲਦੇ ਨੇ। ਮੈਂ ਬਹੂ ਤੋਂ ਵੀ ਨਹੀਂ ਕਰਾਇਆ ਕਰਨਾ ਆਪਣੇ ਤੋਂ ਕੰਮ। ਮੈਂ ਨਹੀਂ, ਮੈਂ ਆਪਣੀ ਬਹੂ ਤੋਂ, ਮੈਂ ਬਹੂ ਨੂੰ ਕਿਆ ਕਰਨਾ, ਬਹੂ ਤੂੰ ਬੈਠ, ਮੈਂ ਪੁੱਤ ਆਪੇ ਕੰਮ ਕਰ ਲਿਆ ਕਰਨਾ ਹੈ ਨਾ। ਚੱਲਦੀ ਫਿਰਦੀ ਬਹੂ ਨੇ ਮੇਰੀ ਨੇ ਕਿਆ ਕਰਨਾ, ਮੇਰੀ ਸੱਸ ਕਿੰਨੀ ਚੰਗੀ ਹੈ। ਚਲੋ ਇਹ ਤਾਂ ਹੋ ਗਈਆਂ ਹਾਸੀਆਂ ਖੇਡੀਆਂ। ਅਤੇ ਮੈਂ ਨਾ ਕੱਲ੍ਹ ਨੂੰ ਜਿਹੜੀ ਹੈਗੀ ਹੈ, ਮੈਂ ਅਲਮਾਰੀਆਂ ਅਲਮੂਰੀਆਂ ਨੂੰ ਜਿਹੜੇ ਕੱਪੜੇ ਹੈਗੇ ਆ ਇਹ ਸੈੱਟ ਕਰੂੰਗੀ। ਕੱਪੜੇ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਅਲਮਾਰੀਆਂ ਦੇ ਵਿੱਚ ਵੀ, ਅਤੇ ਮੈਂ ਕੱਲ੍ਹ ਨੂੰ ਇਹ ਸੈੱਟ ਕਰੂੰਗੀ। ਚਾਦਰ ਚੂਦਰ ਮੈਂ ਇਹਨੂੰ ਚੰਗੀ ਤਰ੍ਹਾਂ ਵਿਛਾਤੀ ਹੈ, ਫੋਲਡ ਕਰਤੀ ਵਿੱਚ ਨੂੰ। ਆਹ ਬਲੇਜ਼ਰ ਮੈਂ ਵਿੱਚ ਰੱਖ ਦੂੰਗੀ। ਜੈਸਮੀਨ ਨੇ ਥੱਲੇ ਬੈੱਡ ਮੰਜੇ 'ਤੇ ਸੁੱਟਿਆ ਹੋਇਆ ਸੀਗਾ, ਦੇਖ ਲਓ। ਨਿਆਣੇ ਹੀ ਨਹੀਂ ਲੱਥੀ, ਬਹੁਤ ਜ਼ਿਆਦਾ ਨਿਆਣੇ ਲੱਥੀ ਹੈ। ਕੋਈ ਕੰਮ ਢੰਗ ਦਾ ਕੋਈ ਕਰਦੇ ਨਾ ਵਾਸਤਾ ਨਾ, ਬਸ ਲਹੂ ਪੀਂਦੇ ਰਹਿੰਦੇ ਆ। ਇਹਦੇ ਨਾਲ ਹੀ ਮੈਂ ਵੀਡੀਓ the and ਕਰਦੀ ਹਾਂ ਜੀ। ਚੰਗਾ, ਸਤਿ ਸ਼੍ਰੀ ਅਕਾਲ, ਬਾਏ ਬਾਏ।